ਇਹ ਵੀ ਸਾਰੀ ਹੈਗੀ ਆ, ਤਾਂਬੇ ਦੀ ਹੈ।
ਪਿਓਰ ਤਾਂਬਾ ਮਿੱਤਰੋ, ਪਿਓਰ
ਤਾਂਬੇ ਤੋਂ ਬਾਅਦ ਫਿਰ ਪਿੱਤਲ ਦੀਆਂ ਬਣਨ ਲੱਗ ਪਈਆਂ, ਪਿੱਤਲ ਤੋਂ
ਪਿੱਤਲ ਦੀ ਮੈਂ ਤਾਂ ਆਪ ਕਹੀ ਨਾ, ਮੈਂ ਪਹਿਲੀ ਵਾਰ ਦੇਖੀ ਆ। ਹਾਂ, ਚੀਜ਼ ਤਾਂ ਤਾਂਬੇ ਦੀ ਹੱਚ।
ਤਾਂਬੇ ਦੀ ਹਾਂ, ਆਹ ਪਰਾਤਾਂ ਇਹ ਪਰਾਤ ਵੀ ਤਾਂਬੇ ਦੀ ਆ।
ਪਿੱਤਲ ਵੀ ਹੁਣ ਤਾਂ ਘਟ ਗਿਆ।
ਉੱਤੇ ਲਿਖਿਆ ਆ ਉਰਦੂ ਦੇ ਵਿੱਚ ਭਗਤ, ਠੇਕੇਦਾਰ ਭਗਤ ਰਾਮ। ਮਤਲਬ ਇਹ ਵੀ ਦੇਸ਼ ਆਜ਼ਾਦੀ ਤੋਂ ਪਹਿਲਾਂ ਦੀ ਆ।
ਆ ਹੁਣ ਲੋਕਾਂ ਨੇ ਘਰਾਂ 'ਚ ਕਈਆਂ ਦੇ ਪਈਆਂ ਪਿੱਤਲ ਦੀਆਂ, ਪਰ ਤਾਂਬੇ ਦੀ ਨਹੀਂ ਹੈਗੀ, ਹੈ ਨਾ?
ਹਾਂਜੀ, ਨਹੀਂ, ਤਾਂਬੇ ਦੀਆਂ, ਪਹਿਲਾਂ ਤਾਂਬੇ ਦੀਆਂ ਹੀ ਹੁੰਦੀਆਂ ਸੀ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ, ਇਹਦੇ ਤੇ ਆਹ ਵੀ ਲਿਖਿਆ ਹੈ ਉਰਦੂ ਦੇ ਵਿੱਚ।
ਹਾਂਜੀ, ਹਾਂਜੀ, ਉਰਦੂ ਦੇ ਵਿੱਚ ਲਿਖਿਆ ਵਾ।
ਠੇਕੇਦਾਰ ਭਗਤ ਰਾਮ, ਇਹ ਜਿੱਥੋਂ ਪੜ੍ਹਾਇਆ ਹੈ। ਆਹ ਜਿਹੜੀ ਆ, ਇਹ 1941 ਦੀ ਆ ਜੀ।
1941 ਦੀ।
ਆਹ ਲਿਖਿਆ, ਸਟੈਂਪ ਲੱਗੀ ਹੋਈ।
ਇਹ ਕਾਹਦੀ ਬਣੀ ਹੋਈ ਹੈ?
ਇਹ ਲੋਹੇ ਦੀ ਹੈ ਜੀ।
ਇਹ ਲੋਹੇ ਦੀ ਬਣੀ ਹੋਈ ਹੈ, ਠੀਕ ਹੈ।
ਹਾਂਜੀ, ਹਾਂਜੀ, ਇਹ ਲੋਹੇ ਦੀ ਹੈ। ਆਹ ਜਿਹੜੀਆਂ ਪਹਿਲਾਂ ਪੀੜ੍ਹੀਆਂ ਹੁੰਦੀਆਂ ਸੀ ਜਨਾਨੀਆਂ ਦੇ ਬੈਠਣ ਬੂਠਣ ਵਾਸਤੇ।
ਠੀਕ ਹੈ ਜੀ।
ਉਹ ਵੀ ਜਿਹੜਾ ਸਿਲਵੱਟਾ ਜਿਹਾ, ਪਹਿਲਾਂ ਇਹਦੇ 'ਚ ਕੋਈ ਮਸਾਲਾ ਰਗੜਦੇ ਸੀ ਲੋਕ।
ਅੱਛਾ ਜੀ।
ਇਹ ਵੀ ਬੰਦੇ ਦੇ ਜਿੱਥੋਂ ਲੈ ਗਿਆ, ਉਹ ਕਹਿੰਦਾ 250 ਸਾਲ ਪੁਰਾਣਾ ਹੈ।
ਆਹ 250 ਸਾਲ
ਹਾਂ, 100, 125 ਸਾਲ ਪੁਰਾਣਾ ਤੇ ਆਹ ਕਹਿੰਦਾ ਜਿਹੜਾ ਹਾਂਜੀ, ਆਹ ਇਹ ਪੁਰਾਣੇ ਆ ਲੱਕੜ ਵਾਲੇ ਹੁੰਦੇ ਸੀ ਤੇ
ਆਹ ਚੀਜ਼। 100 ਸਾਲ ਪੁਰਾਣਾ ਮਿੱਤਰੋ, 250 ਸਾਲ ਪੁਰਾਣਾ ਨਾ।
ਆਹ ਦਾਤ ਜਿਹੜੇ ਇਤਨਾ ਪੈਂਦਾ ਨਾ, ਲੱਕੜ ਦੇ ਹੁੰਦੇ ਸੀ। ਆਹ ਬਸ ਆਹ ਥੱਲੇ ਲੱਕੜ ਆ, ਆਹ ਇੰਨਾ ਕੁ ਤੇ ਆਹ ਸਾਰਾ ਇਤਨਾ ਲੋਹੇ ਦਾ। ਇਹ ਵੀ ਬਹੁਤ ਪੁਰਾਣੇ ਦਾਤ।
ਇਹ ਥੋੜਾ ਡਿਜ਼ਾਈਨ ਜਿਹੇ ਚ ਬਣਾਇਆ ਵਾ ਨਾ।
ਹਾਂ, ਡਿਜ਼ਾਈਨ ਚ ਸਾਗ ਸੂਗ ਜਿਹੜਾ ਕੱਟਣ ਲਈ।
ਸਾਗ ਸੂਗ ਵਾਸਤੇ।
ਹਾਂਜੀ, ਹਾਂਜੀ, ਇਹ ਵੀ ਸਾਰਾ ਤਾਂਬੇ ਦਾ ਜੀ, ਟੋਟਲ ਤਾਂਬੇ ਦਾ, ਬਾਕੀ ਧੋਣ ਧਾਣ ਵਾਲਾ ਸਾਰਾ ਕੁਛ।
ਆ ਪਤੀਲਾ ਜਿਹਾ ਮਿੱਤਰੋ ਤਾਂਬੇ ਦਾ ਵੀ ਓਏ।
ਆਹ ਪੇਂਟ ਕਰਦੇ ਰਹੇ ਉਦੋਂ ਦੇ, ਉਤਰਾ ਹੀ ਲੱਗਾ ਆ ਤਾਂਬੇ ਦਾ ਹੀ ਸਾਰਾ।
ਆ ਕੜਛੀ ਬਣਾਈ ਵੀ ਹੈ।
ਹਾਂਜੀ, ਇਹ ਸਿਲਵਰ ਦੀ ਸਾਰੀ।
ਠੀਕ ਹੈ ਜੀ।
ਹਾਂਜੀ, ਇਹ ਸੀ, ਇਹ ਹੁੰਦਾ ਸੀ, ਇਹਦੇ ਵਿੱਚ ਜਦੋਂ ਕੋਈ ਵਿਆਹ ਸ਼ਾਦੀ ਦੇ ਵਿੱਚ ਕੋਈ ਰੋਟੀ ਪਾਣੀ ਵਰਤਾਉਂਦੇ ਸੀ ਨਾ, ਇਹ ਘਿਓ ਦੀ ਭਰੀ ਹੁੰਦੀ ਸੀ।
ਹਾਂਜੀ, ਹਾਂਜੀ। ਇਹ ਚ ਘਿਓ ਪੈਂਦਾ ਸੀ?
ਹਾਂ, ਘਿਓ ਗਰਮ ਕਰਕੇ ਪਾ ਲੈਂਦੇ ਸੀ, ਇੱਕ ਜਣਾ ਮਗਰ ਫਿਰ ਸਾਰਿਆਂ ਨੂੰ ਘਿਓ ਪਾਈ ਉਹਨਾਂ ਦਾ ਸੀ। ਖੁੱਲ੍ਹੇ ਡੁੱਲ੍ਹੇ ਉਦੋਂ
ਘਿਓ ਵਾਸਤੇ ਹੁੰਦੀ ਸੀ, ਐਵੇਂ ਨਹੀਂ ਕਹਿੰਦੇ ਜਾਨਾਂ ਬਾਹਲੀਆਂ ਹੁੰਦੀਆਂ ਸੀ, ਆਹ ਦੇ ਇਹਦੇ ਨਾਲ ਵਰਤਾਉਂਦੇ ਹੁੰਦੇ ਸੀ ਘਿਓ।
ਆਹ ਵੀ ਸਾਰਾ ਕੁਛ ਉਰਦੂ ਦੇ ਵਿੱਚ ਲਿਖਿਆ।
ਹਾਂਜੀ, ਹਾਂਜੀ।
ਇਹ ਵੀ ਜਿਹੜੀ ਕਾਂਸੇ ਦੀਆਂ ਪੁਰਾਣੀਆਂ ਥਾਲੀਆਂ, ਐਡੀ ਐਡੀ ਥਾਲੀਆਂ ਹੁੰਦੀਆਂ ਸੀ, ਲੋਕ ਐਡੀਆਂ ਐਡੀਆਂ ਥਾਲੀਆਂ 'ਚ ਖਾਣਾ ਖਾਂਦੇ ਸੀ। ਹਾਂ, ਆਹ ਜਿਹੜੀ ਹੈਗੀ ਆ, ਇਹ ਵੀ ਤਾਂਬੇ ਦੀ ਹੈ।
ਠੀਕ ਹੈ ਜੀ।
ਇਹ ਕਲੀ ਆ ਖਰਾਬ ਜਿਹੀ ਹੋਈ ਹੈ, ਦੁਬਾਰਾ ਕਰਾਉਣ ਵਾਲੀ ਆ। ਤੇ ਇਹ ਸਾਰਾ ਤਾਂਬਾ ਹੈ। ਹਾਂਜੀ। ਇਹਦੇ ਵਿੱਚ ਹੈਗੇ ਜੀ 2 ਤੇ 2, 4, 5 ਤੇ 6, ਸੱਤ ਖਾਨੇ ਬਣੇ ਹੋਏ ਨੇ।
ਸੱਤ ਖਾਨੇ।
ਹਾਂ, ਕੋਈ ਸਬਜ਼ੀ ਲਈ, ਕੋਈ ਚੌਲਾਂ ਲਈ, ਕੋਈ ਰੋਟੀ ਲਈ, ਜਿਹੜੇ
ਮਹਿਮਾਨਾਂ ਵਾਸਤੇ ਪੂਰੇ ਵਧੀਆ ਢੰਗ ਨਾਲ ਪਹਿਲਾਂ ਪੁਰਾਣੇ ਹਨਾ ਵੀ ਐਂ ਰੱਖਦੇ ਸੀਗੇ।
ਹਾਂ, ਆਹ ਵੀ ਪਿਆਊ ਆ ਜੀ, ਆਹ ਵੀ ਲਿਖਿਆ ਆ ਜੀ।
ਹਾਂ, ਭਗਤ ਸਿੰਘ, ਆਹ ਦਿਖਾਈ ਮਾੜਾ ਜਿਹਾ।
ਭਗਤ ਸਿੰਘ ਤੰਬੂਆਂ ਵਾਲੇ।
ਆ ਜੀ, ਭਗਤ ਤੰਬੂਆਂ ਵਾਲੇ, ਚਾਵਲ ਮੰਡੀ।
ਚਾਵਲ ਮੰਡੀ। ਚਾਵਲ ਮੰਡੀ। ਸ਼ਾਇਦ ਇਹ ਮੇਰੇ ਖਿਆਲ ਦੇਸ਼ ਆਜ਼ਾਦੀ ਤੋਂ ਪਹਿਲਾਂ ਦੇ ਉਹਨਾਂ ਵੇਲੇ ਦੱਸਦੇ ਕਿਤੇ। ਚਾਵਲ ਮੰਡੀ ਹੁਣ ਪਤਾ ਨਹੀਂ ਕਿਹੜੇ ਸ਼ਹਿਰ 'ਚ ਜਾਂ ਕਿੱਥੇ ਹੋਵੇ। ਕੋਈ ਤਾਂ ਕਹਿੰਦਾ ਲਾਹੌਰ 'ਚ ਸੀ, ਕੋਈ ਕਿਤੇ ਕਹਿੰਦਾ ਸੀ, ਪੱਕਾ ਪਤਾ ਨਹੀਂ। ਆਹ ਵੀ ਉਦੋਂ ਪਿੱਤਲ ਦੀਆਂ ਹੀ ਹੁੰਦੀਆਂ ਸੀ ਜ਼ਿਆਦਾਤਰ।
ਇਹ ਜਿਵੇਂ ਕੱਦੂਕਸ ਜਿਹਾ ਕਰਦੇ
ਕੱਦੂਕਸ ਕਰਨ ਵਾਲੀਆਂ ਸਭ ਇਹ ਉਹਨਾਂ ਵੇਲਿਆਂ 'ਚ ਪਿੱਤਲ ਦੀਆਂ। ਆਹ ਸਰਾਹੀ ਹੁੰਦੀ ਸੀ। ਇਹ ਵੀ ਪੁਰਾਣੇ ਅਮੀਰ ਲੋਕ ਇਹਦੇ ਵਿੱਚ ਕੋਈ ਤਾਂ ਕਹਿੰਦੇ ਵੀ ਦਾਰੂ ਦੂਰੂ ਇਹਨਾਂ 'ਚ ਪੀਂਦੇ ਹੁੰਦੇ ਸੀ।
ਹਾਂਜੀ, ਹਾਂਜੀ, ਹਾਂਜੀ।
ਕੋਈ ਵੈਸੇ ਕਹਿੰਦਾ ਸੀ, ਹੁਣ ਜ਼ਿਆਦਾ ਨਹੀਂ ਆਪਾਂ ਕੋਈ ਕਹਿ ਸਕਦੇ।
ਹਾਂਜੀ, ਹਾਂਜੀ, ਠੀਕ ਹੈ ਜੀ।